ਲੋਕਾਂ ਦੇ ਸਪੋਰਟਸ ਵਾਲੇ ਸ਼ੂਜ਼ ਦੇ ਉੱਤੇ ਵੀ ਪਾਲਿਸ਼ ਮਾਰਨ ਲੱਗ ਗਏ। ਤੁਸੀਂ ਪ੍ਰੈਸ ਵਾਲਿਆਂ ਨੇ ਪੁੱਛਿਆ ਬਈ ਬਾਦਲ ਸਾਹਿਬ, ਤੁਹਾਨੂੰ ਤਾਂ ਅਕਾਲ ਤਖਤ ਨੇ ਸੱਦਿਆ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਲੋਕਾਂ ਦੇ ਕੱਪੜੇ ਦੇ ਬੂਟਾਂ ਤੇ ਵੀ ਪਾਲਿਸ਼ ਮਾਰੀ ਜਾਂਦੇ ਹੋ, ਕਿਹੜੀ ਗਲਤੀ ਦੀ ਸਜ਼ਾ ਭੁਗਤਣ ਆਏ ਹੋ?
ਸਾਡੇ ਨਾਲ ਲੋਕ ਇਨਸਾਫ ਪਾਰਟੀ ਦੇ ਆਗੂ ਬਲਵਿੰਦਰ ਸਿੰਘ ਬੈਂਸ ਜੁੜੇ ਹੋਏ ਨੇ, ਜੋ ਕਿ ਸਫਾਈ ਕਾਰਜ ਕਰ ਰਹੇ ਨੇ ਸ਼ਹੀਦਾਂ ਦੀ ਧਰਤੀ ਤੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਜੀ, ਬੜਾ ਵਧੀਆ ਜਿਹੜਾ ਕਾਰਜ, ਬੜਾ ਵਧੀਆ ਉਪਰਾਲਾ ਤੁਸੀਂ ਵਿੱਢਿਆ ਹੋਇਆ ਆ।
ਇਹ ਵਧੀਆ ਤਾਂ ਆ ਜੇ ਮਾਂ ਗੁਜਰੀ ਪ੍ਰਵਾਨ ਕਰ ਲੇ। ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਗੁਰੂ ਪ੍ਰਵਾਨ ਕਰ ਲੇ ਤਾਂ ਸੇਵਾ ਪ੍ਰਵਾਨ ਹੁੰਦੀ ਆ, ਜੇ ਗੁਰੂ ਨਾ ਪ੍ਰਵਾਨ ਕਰੇ। ਪਰ ਅਸੀਂ ਤਾਂ ਅਰਦਾਸ ਕਰਨ ਆਏ ਆ ਮਾਂ ਗੁਜਰੀ ਦੇ ਚਰਨਾਂ 'ਚ ਕਿ ਮਾਂ ਤੇਰਾ ਕਿੱਡਾ ਬੜਾ ਜਿਗਰਾ, ਤੂੰ ਆਪਣੇ ਲਾਲਾਂ ਨੂੰ ਆਪਣੇ ਹੱਥਾਂ ਨਾਲ ਤਿਆਰ ਕਰਕੇ ਜਾਮੇ ਸ਼ਹਾਦਤ ਪੀਣ ਲਈ, ਪਤਾ ਸੀ ਵੀ ਅੱਜ ਮੇਰੇ ਲਾਲਾਂ ਨੇ ਵਾਪਸ ਨਹੀਂ ਆਉਣਾ। ਕਿੱਡਾ ਜਿਗਰਾ ਸੀ ਮਾਂ ਦਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗਿਆ, ਪਾਤਸ਼ਾਹ ਨੂੰ ਦੱਸਣਾ ਕੀਤਾ ਨੂਰੇ ਮਾਹੀ ਨੇ ਜਾ ਕੇ ਕਿ ਮਾਂ ਗੁਜਰੀ ਤੇ ਛੋਟੇ ਲਾਲ ਚੜ੍ਹਾਈ ਕਰ ਗਏ ਹੈ। ਜੇ ਕੋਈ ਸੰਸਾਰੀ ਹੁੰਦਾ ਬੈਰਾਗ ਕਰਦਾ, ਅੱਖਾਂ ਚੋਂ ਨੀਰ ਵਗਦਾ, ਪਰ ਮੇਰੇ ਪਾਤਸ਼ਾਹ ਨੇ ਜਦੋਂ ਇਹ ਖਬਰ ਸੁਣੀ ਤਾਂ ਸੁਨੇਹਾ ਦਿੱਤਾ, ਸਾਨੂੰ ਇੱਕ ਮੈਸੇਜ ਦਿੱਤਾ, ਇਸ਼ਾਰਾ ਕਰਕੇ ਆਖਿਆ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਦਾ ਦਿਨ ਸੁਨੇਹਾ ਦਿੰਦਾ ਹੈ ਕਿ ਆਓ ਲੇਖਾ ਜੋਖਾ ਕਰਕੇ ਦੇਖੀਏ ਕਿ ਅਸੀਂ ਗੁਰੂ ਦੇ ਇਹਨਾਂ ਬਚਨਾਂ ਤੇ ਖਰੇ ਖੜੇ ਹਾਂ।
ਜੀ ਬਲਵਿੰਦਰ ਜੀ, ਬਚਨਾਂ ਦੇ ਖਰੇ ਖੜੇ ਹੋਣ ਦੀ ਗੱਲ ਹੋ ਰਹੀ ਹੈ। ਸੱਚ ਦੀ ਉਹ ਜਗ੍ਹਾ ਹੈ ਜਿਹਦੇ ਸੱਚ ਕਰਕੇ ਕੁਰਬਾਨੀਆਂ ਦਿੱਤੀਆਂ ਗਈਆਂ ਸੀ, ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸੱਚ ਦੇ ਕਾਬਜ ਰਹੇ ਸੀ। ਇਸੇ ਧਰਤੀ ਤੇ ਬੀਤੇ ਦਿਨੀ ਸੱਚ ਬੋਲਣ ਤੋਂ ਰੋਕਿਆ ਗਿਆ ਹੈ। ਜੇ ਗੱਲ ਕਰ ਰਹੀ ਹੈ ਭਾਈ ਮਨਿੰਦਰ ਸਿੰਘ ਦੀ, ਉਹਨਾਂ ਨੇ ਉਹ ਉੱਪਰੋਂ ਆਰਡਰ ਹੋਣ ਦੀ ਗੱਲ ਕਹੀ ਸੀ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਆਰਡਰ ਹਮੇਸ਼ਾ ਹੀ ਉੱਤੋਂ ਆਉਂਦੇ ਆ। ਗੁਰੂ ਗ੍ਰੰਥ ਸਾਹਿਬ ਦੀ ਨਰਾਦਰੀ ਹੋਈ ਇਸ ਧਰਤੀ ਤੇ। ਕਹਿਣ ਕਹਾਉਣ ਨੂੰ ਅਕਾਲੀ ਦਲ ਦੀ ਸਰਕਾਰ, ਕਹਿਣ ਨੂੰ ਬਾਹਾਂ ਡੌਲੇ ਖੜੇ ਕਰਕੇ ਕਹਿੰਦੇ ਸੀ ਅਸੀਂ ਅਕਾਲੀ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪੈਰੋਕਾਰ, ਪਰ ਉਹਨਾਂ ਦੇ ਰਾਜ ਭਾਗ 'ਚ ਕੰਧਾਂ ਤੇ ਇਸ਼ਤਿਹਾਰ ਲੱਗੇ, ਕਹਿਣ ਲੱਗਿਆ ਸ਼ਰਮ ਨਾਲ ਸਿਰ ਝੁਕ ਜਾਂਦਾ। ਉਹਨਾਂ ਦੇ ਰਾਜ ਭਾਗ 'ਚ ਕੰਧਾਂ ਤੇ ਇਸ਼ਤਿਹਾਰ ਲੱਗੇ ਤੇ ਨਾਲੇ ਲਿਖਿਆ ਕੀ ਸੀ, ਸ਼ਾਇਦ ਤੁਸੀਂ ਪੜ੍ਹਿਆ ਨਹੀਂ, ਲਿਖਿਆ ਸੀ ਓਏ ਅਸੀਂ ਤੁਹਾਡਾ ਪਿਓ ਚੋਰੀ ਕਰ ਲਿਆ, ਜੇ ਤੁਹਾਡੇ 'ਚ ਹਿੰਮਤ ਹੈ ਛਡਾ ਲਓ। ਤਿੰਨਾਂ ਮਹੀਨਿਆਂ ਬਾਅਦ ਸਰਕਾਰ ਸੁੱਤੀ ਰਹੀ, ਦੋਨੇ ਪਿਓ ਪੁੱਤ ਸੁੱਤੇ ਰਹੇ ਤੇ ਗੁਰੂ ਸਾਹਿਬ ਦੇ ਸਰੂਪ ਪੱਤਰਾ ਪੱਤਰਾ ਕਰਕੇ ਗਲੀਆਂ 'ਚ ਖਿਲਾਰੇ ਗਏ। ਪੁਲਿਸ ਕਹਿੰਦੀ ਹੁਕਮ ਉੱਤੋਂ ਆਇਆ। ਸੁਮੇਧ ਸੈਣੀ ਨੂੰ ਪੁੱਛਦੇ ਉਹ ਕਹਿੰਦਾ ਹੁਕਮ ਉੱਤੋਂ ਆਇਆ। ਬਈ ਉੱਤੇ ਵਾਲੇ ਹੁਣ ਹਰਮੰਦਰ ਸਾਹਿਬ ਗਏ, ਲੋਕਾਂ ਦੇ, ਮੇਰੇ ਗੁਰੂ ਦਾ ਪਾਵਨ ਬਚਨ ਹੈ ਕਿ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਲੋਕਾਂ ਦੇ ਸਪੋਰਟਸ ਵਾਲੇ ਸ਼ੂਜ਼ ਦੇ ਉੱਤੇ ਵੀ ਪਾਲਿਸ਼ ਮਾਰਨ ਲੱਗੇ। ਤੁਸੀਂ ਪ੍ਰੈਸ ਵਾਲਿਆਂ ਨੇ ਪੁੱਛਿਆ ਬਈ ਬਾਦਲ ਸਾਹਿਬ, ਤੁਹਾਨੂੰ ਤਾਂ ਅਕਾਲ ਤਖਤ ਨੇ ਸੱਦਿਆ ਨਹੀਂ, ਤੁਹਾਨੂੰ ਸਜ਼ਾ ਲਾਈ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਲੋਕਾਂ ਦੇ ਕੱਪੜੇ ਦੇ ਬੂਟਾਂ ਤੇ ਵੀ ਪਾਲਿਸ਼ ਮਾਰੀ ਜਾਂਦੇ ਹੋ, ਕਿਹੜੀ ਗਲਤੀ ਦੀ ਕਿਹੜੀ ਗਲਤੀ ਦੀ ਸਜ਼ਾ ਭੁਗਤਣ ਆਏ ਹੋ? ਤਾਂ ਪ੍ਰਕਾਸ਼ ਸਿੰਘ ਬਾਦਲ ਕੋਲੇ ਜਵਾਬ ਕੋਈ ਨਹੀਂ ਸੀ। ਜੇ ਕੋਈ ਇੱਕ ਅੱਧੀ ਗਲਤੀ ਹੋਏ ਤਾਂ ਦੱਸੇ। ਗਲਤੀਆਂ ਇੰਨੀਆਂ ਬੇਸ਼ੁਮਾਰ ਸੀ, ਲੇਖਾ ਜੋਖਾ ਕਰਨਾ ਔਖਾ ਲੱਗਦਾ ਸੀ।
ਕੁਝ ਗਲਤੀਆਂ ਤੁਸੀਂ ਸਾਨੂੰ ਦੱਸ ਦਿਓ ਜਿਹੜੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੇ ਕੋਈ ਲਿਸਟ ਨਹੀਂ ਦਿੱਤੀ। ਉਹਨਾਂ ਨੇ ਸਾਫ਼ ਕਹਿਤਾ ਸੀ ਕਿ ਜਾਨੀ ਜਾਣ ਨੇ, ਪਰਮਾਤਮਾ ਜਾਨੀ ਜਾਣ ਆ, ਮੈਨੂੰ ਲਿਸਟ ਦੇਣ ਦੀ ਲੋੜ ਕੋਈ ਨਹੀਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਹੜੀਆਂ ਗਲਤੀਆਂ ਸੀ ਜਿੰਨਾ ਕਰਕੇ ਬੂਟ ਪਾਲਿਸ਼ ਹੋਏ ਨੇ, ਭਾਂਡੇ ਬਰਤਨ ਸਾਫ਼ ਕਰਨ ਦੀ ਸੇਵਾ ਕੀਤੀ ਗਈ ਹੈ?
ਪ੍ਰਕਾਸ਼ ਸਿੰਘ ਬਾਦਲ ਦੀ ਧਰਮ ਪਤਨੀ ਤੇ ਲੋਕਾਂ ਨੇ ਚੁਟਕਲੇ ਬਣਾਏ। ਕੋਈ ਕਹਿੰਦਾ ਮੇਰਾ ਪਿਸਤੌਲ ਚਲਿਆ ਗਿਆ, ਪਰ ਮੈਂ ਸਿਰ ਝੁਕਾ ਕੇ ਕਹਿਣਾ ਕਿ ਉਹਦਾ ਸੁਰਗ 'ਚ ਵਾਸਾ ਹੋਏ, ਉਹਨੇ ਚਿੱਟਾ ਨਹੀਂ ਵੇਚਿਆ, ਉਹਨੇ ਰੇਤਾ ਨਹੀਂ ਵੇਚਿਆ। ਇਹਨਾਂ ਨੇ ਰੇਤਾ ਚਿੱਟਾ ਪੰਜਾਬ ਦੀ ਜਵਾਨੀ ਗਾਲ ਦਿੱਤੀ। ਅਸਲ 'ਚ ਜਵਾਨੀ ਗਲਣ ਕਰਕੇ ਹੀ ਉਦੋਂ ਗਾਂਹ ਚਲੇ ਜਾਈਏ, ਮਾਈਨਿੰਗ ਸਾਰਾ ਰੇਤਾ ਲੁੱਟ ਕੇ ਖਾ ਗਏ। ਜੇ ਮੈਂ ਮੋਟੇ ਅੱਖਰਾਂ 'ਚ ਕਹਾਂ, ਕੁੱਲ ਪੰਜਾਬ ਲੁੱਟ ਕੇ ਖਾ ਗਏ।
ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਰਗਾੜੀ ਮੋਰਚਾ ਲੱਗਿਆ, ਮੋਰਚਾ ਸਮਾਪਤ, ਪਹਿਲੇ ਪੜਾਅ ਦੀ ਸਮਾਪਤੀ ਹੋਈ ਹੈ, ਆਗੂਆਂ ਦੇ ਵਿੱਚ ਫੁੱਟ ਪੈ ਗਈ। ਤੁਸੀਂ ਕੀ ਵੇਖਦੇ ਹੋ, ਕੀ ਕਿਤੇ ਸੰਘਰਸ਼ ਦੇ ਵਿੱਚ ਕੋਈ ਨਾ ਕੋਈ ਕਮਜ਼ੋਰੀ ਰਹਿ ਗਈ ਸੀ ਜਿਹੜੇ ਆਗੂਆਂ ਦੇ ਵਿੱਚ ਫੁੱਟ ਪੈ ਰਹੀ ਹੈ?
ਅਸਲ 'ਚ ਤਾਂ ਉਹ ਆਗੂ ਹੀ ਦੱਸ ਸਕਦੇ ਆ ਵੀ ਸਾਡੇ 'ਚ ਇਹ ਜਿਹੜੀ ਫੁੱਟ ਪਈ ਆ, ਹਰੇਕ ਜਿਹੜਾ ਸਿੱਖ ਹਿਰਦਾ, ਜਿਹੜਾ ਗੁਰੂ ਨਾਲ ਪ੍ਰੇਮ ਕਰਨ ਵਾਲਾ ਹਿਰਦਾ, ਉਹ ਅਸਲ 'ਚ ਇੱਕ ਵਾਰ ਫਿਰ ਵਲੂੰਧਰਿਆ ਗਿਆ, ਜ਼ਖਮਾਂ ਤੇ ਇੱਕ ਵਾਰੀ ਫਿਰ ਨੌਂਦਰ ਵੱਜ ਗਈ ਕਿ ਜਿਨ੍ਹਾਂ ਤੇ ਆਸ ਸੀ ਬਈ ਇਹ ਕੁਝ ਲੈ ਕੇ ਦੇਣਗੇ ਕੌਮ ਨੂੰ, ਉਹ ਜਦੋਂ ਬਿਨਾਂ ਕਿਸੇ ਰਿਜ਼ਲਟ ਤੋਂ, ਜਦੋਂ ਮਾੜਾ ਰਿਜ਼ਲਟ ਆਉਂਦਾ ਨਾ, ਕਈ ਵਾਰੀ ਪਿਓ ਆਪਣੇ ਪੁੱਤ ਨੂੰ ਪੁੱਛਦਾ ਵੀ ਬੇਟਾ ਤੇਰਾ ਰਿਜ਼ਲਟ ਆ ਗਿਆ, ਫਿਰ ਉਹ ਕਹਿੰਦਾ ਹਾਂ ਪਾਪਾ ਜੀ, ਫਲਾਨਿਆਂ ਦੇ ਭੋਲੇ ਦੀ ਕੰਪਾਰਟਮੈਂਟ, ਫਲਾਨਿਆਂ ਦਾ ਬਿੱਲੂ ਫੇਲ, ਫਲਾਨਿਆਂ ਦੀ ਭੋਲੀ ਉਹ ਵੀ ਫੇਲ। ਉਹ ਪੁੱਛਦਾ ਪੁੱਤ ਤੂੰ ਆਪਣਾ ਦੱਸ, ਕਹਿੰਦਾ ਪਾਪਾ ਜੀ ਮੈਂ ਵੀ ਫੇਲ। ਹੁਣ ਹਾਲਾਤ ਇਹੋ ਜਿਹੇ ਹੈ ਬਈ ਸਾਨੂੰ ਕਹਿਣ ਲੱਗਿਆਂ ਵੀ ਸ਼ਰਮ ਆਉਂਦੀ ਹੈ। ਜਿਨ੍ਹਾਂ ਤੇ ਕੌਮ ਨੂੰ ਵੱਡੀ ਆਸ ਸੀ, ਅੱਜ ਕੌਮ ਉਸ ਉਸ ਮੋਰਚੇ ਚੋਂ ਵੀ, ਮੈਨੂੰ ਐ ਲੱਗਦਾ ਜੇ ਮੈਂ ਆਪਣੀ ਆਤਮਾ ਦੀ ਆਵਾਜ਼ ਦੱਸਾਂ ਤਾਂ ਮੇਰੀ ਆਵਾਜ਼ ਕਹਿੰਦੀ ਹੈ ਕਿ ਕੌਮ ਇੱਕ ਵਾਰੀ ਫਿਰ ਠੱਗੀ ਗਈ।
ਕੌਮ ਇੱਕ ਵਾਰੀ ਫੇਰ ਠੱਗੀ ਗਈ। ਤੁਹਾਨੂੰ ਕੀ ਲੱਗਦਾ ਹੈ, ਨਵਾਂ ਟਕਸਾਲੀ ਅਕਾਲੀ ਦਲ ਜਿਹੜਾ ਨਵਾਂ ਖੜਾ ਹੋਇਆ ਹੈ, ਉਹ ਕੌਮ ਨੂੰ ਕੋਈ ਨਿਆਂ ਦਿਵਾਵੇਗਾ? ਬੜੇ ਦਾਅਵੇ ਕਰਦੇ ਨੇ ਮਝੈਲ ਜਿੰਨੇ ਵੀ ਆ, ਬੜੇ ਬਾਗੀ ਸੁਰ ਉੱਠੇ ਨੇ ਉਹਨਾਂ ਦੇ।
ਮੈਂ ਕੁਝ ਹੱਦ ਤੱਕ ਉਹਨਾਂ ਨਾਲ ਸਹਿਮਤ ਹਾਂ ਜੀ, ਪਰ ਜਦੋਂ ਉਹਨਾਂ ਨੂੰ ਮੀਡੀਆ ਪੁੱਛਦਾ ਵੀ ਦੋ ਹਜ਼ਾਰ ਬਾਈ ਚ ਨਾਲ ਤਾਂ ਨਹੀਂ ਰਲੋਗੇ, ਉੱਥੇ ਆਉਂ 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 ਕਰਦੇ ਆ, ਇਹ ਨਹੀਂ ਸਮਝ ਲੱਗਦੀ ਵੀ ਉੱਥੇ ਕੀ ਮਜਬੂਰੀ ਹੈ।
ਤੁਹਾਡੇ ਨਾਲ ਰਲਣ ਦੀ ਗੱਲ ਹੋ ਰਹੀ ਸੀ, ਮੈਂ simarjit bains ਜਾਂ ਖਹਿਰਾ ਸਾਹਿਬ ਸਭ ਤੁਹਾਡਾ ਇੱਕੋ ਹੋਣ ਦੀ ਗੱਲ ਕਰ ਰਿਹਾ ਜਿੰਨੇ ਬਾਗੀ ਨੇ। ਤੁਸੀਂ ਕੀ ਕਹਿਣਾ ਚਾਹੁੰਦੇ, ਤੁਹਾਡੇ ਨਾਲ ਨਹੀਂ ਰਲਣਗੇ ਉਹ?
ਮੈਂ ਕਹਿੰਦਾ ਜੀ, ਜਿਹੜੇ ਪੰਜਾਬ ਦੇ ਪੁੱਤ ਨੇ, ਮੈਂ ਉਹਨਾਂ ਨੂੰ ਪੱਲਾ ਅੱਡ ਕੇ ਲਓ, ਪੱਲਾ ਅੱਡ ਕੇ ਸੱਦਾ ਦਿੰਨਾ ਵੀ ਆਜੋ ਇਕੱਠੇ ਹੋ ਜਾਈਏ। ਜੇ ਪੰਜਾਬ ਤੇ ਪੰਜਾਬੀਆਂ ਨੂੰ ਬਚਾਉਣਾ, ਹੁਣ ਪੰਜਾਬ ਤੇ ਪੰਜਾਬੀਆਂ ਦੀ ਗੱਲ ਛੱਡ ਦਈਏ, ਹੁਣ ਤਾਂ ਗੁਰੂ ਗ੍ਰੰਥ ਸਾਹਿਬ ਜੇ ਗਾਂਹ ਬਚਾਉਣਾ, ਸਿੱਖੀ ਬਚਾਉਣੀ ਆ, ਆਪਣਾ ਇਤਿਹਾਸ ਬਚਾਉਣਾ, ਤਾਂ ਆਪ ਇਹਨੂੰ ਛੱਡ ਕੇ, ਸਾਰੇ ਕਾਸੇ ਨੂੰ, ਹਉਮੈ ਤੇ ਹੰਕਾਰ ਨੂੰ ਛੱਡ ਕੇ ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਈਏ। ਮੈਂ ਤਾਂ ਕਹਿੰਦਾ ਜਦੋਂ ਮਰਜ਼ੀ ਇਕੱਠੇ ਹੋ ਜਾਣਾ ਚਾਹੀਦਾ।
ਪੰਜਾਬ ਸੁਧਰਨਾ ਚਾਹੀਦਾ ਹੈ। ਅਸੀਂ ਵੀ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਇਸ ਪਰਮਾਤਮਾ ਦੇ ਚਰਨਾਂ ਵਿੱਚ ਕਿ ਪੰਜਾਬ ਦੇ ਹਾਲਾਤ ਸੁਧਰਨ। ਇੱਕ ਨਵਾਂ ਧੜਾ ਬਣਨ ਦੀ ਗੱਲ ਹੋ ਰਹੀ ਸੀ, ਸੁਖਪਾਲ ਸਿੰਘ ਖਹਿਰਾ ਬਾਗੀ ਹੋਏ ਨੇ ਬੜੇ ਚਿਰ ਤੋਂ। ਭਗਵੰਤ ਮਾਨ ਸਾਹਿਬ ਨੇ ਲਲਕਾਰਿਆ ਹੈ, ਵੰਗਾਰਿਆ ਕਿ ਅਸਤੀਫਾ ਦੇ ਕੇ ਦਿਖਾਓ ਪਹਿਲਾਂ, ਫੇਰ ਗੱਲ ਕਰੋ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਖਹਿਰਾ ਸਾਹਿਬ ਨੂੰ ਕੀ ਵਜੂਦ ਰਹੇਗਾ ਕਿ ਖਹਿਰਾ ਸਾਹਿਬ ਦਾ ਲੋਕ ਸਭਾ 'ਚ ਵਜੂਦ ਮੁੱਕ ਜਾਏਗਾ?
ਅਸਲ 'ਚ ਦੁਨੀਆ ਤੇ ਸੱਚ ਕਦੇ ਨਾ ਅੱਜ ਤਾਈਂ ਮੁੱਕਿਆ, ਪਿਛਲਾ ਇਤਿਹਾਸ ਪੜ੍ਹ ਕੇ ਦੇਖ ਲਓ। ਉਦੋਂ ਵੀ ਸ਼ਾਇਦ ਸੁਖਵੀਰ ਵਰਗੀ ਆਤਮਾ ਸੀ ਰਾਵਣ ਦੀ, ਉਹ ਸੋਚਦਾ ਸੀ ਦੋ ਹੀ ਭਰਾ ਨੇ, ਮੇਰਾ ਕੀ ਵਿਗਾੜ ਦੇਣਗੇ। ਉਹ ਸਭ ਤੋਂ ਧਰਮ ਸਭ ਤੋਂ ਜ਼ਿਆਦਾ ਕਿੱਥੇ ਖੜਦਾ? ਧਰਮ ਪਤਨੀ ਤੇ। ਉਹ ਮਰਿਆਦਾ ਪੁਰਸ਼ੋਤਮ ਰਾਮ ਜੀ ਦੀ ਧਰਮ ਪਤਨੀ ਨੂੰ ਚੁੱਕ ਕੇ ਲੈ ਗਿਆ। ਮਨ ਚ ਹੰਕਾਰ ਸੀ ਵੀ ਦੋ ਭਰਾ ਮੇਰਾ ਕੀ ਵਿਗਾੜ ਦੇਣਗੇ, ਮੇਰੇ ਕੋਲ ਕਿੰਨੀ ਫੌਜ ਹੈ, ਮੇਰੇ ਕੋਲ ਕਿੱਡਾ ਬੜਾ ਪਰਿਵਾਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਚ ਪਰਿਵਾਰ ਦੀ ਗੱਲ ਕੀਤੀ ਹੈ ਕਿ ਇੱਕ ਲੱਖ ਪੂਤ ਸਵਾ ਲੱਖ ਨਾਤੀ ਤੇ ਰਾਵਣ ਕਰਦੀ ਆ ਨਾ ਬਾਤੀ। ਸੋਚਦਾ ਸੀ ਕਿ ਹੰਕਾਰ ਸੀ ਮਨ ਚ ਵੀ ਮੈਂ ਤਾਂ ਐ ਚੁਟਕੀ ਮਾਰ ਕੇ, ਜਿਵੇਂ ਸੁਖਵੀਰ ਸਿੰਘ ਕਹਿੰਦਾ ਸੀ ਚੁਟਕੀ ਮਾਰ ਕੇ ਹੀ ਅਸੀਂ ਪੱਚੀ ਸਾਲ ਰਾਜ ਕਰਾਂਗੇ, ਉਹ ਅੱਜ ਸਹੁੰ ਚੁੱਕਣ ਵੀ ਨਹੀਂ ਆਏ। ਇਹ ਗੱਲਾਂ ਕਹਿਣ ਨੂੰ ਹੋਰ ਨੇ, ਸੱਚ ਕਦੇ ਮਰਨਾ ਨਹੀਂ।
ਖਹਿਰਾ ਸਾਹਿਬ ਦੀ ਗੱਲ ਕਰ ਰਹੇ ਹਾਂ, ਖਹਿਰਾ ਖਹਿਰਾ
ਮੈਂ ਇਹੀ ਕਹਿੰਦਾ ਬਈ ਸੱਚ ਕਦੇ ਮਰਨਾ ਨਹੀਂ।
ਖਹਿਰਾ ਸਾਹਿਬ ਸੱਚ ਬੋਲਦੇ ਨੇ ਬਿਲਕੁਲ।
ਬਿਲਕੁਲ ਸੱਚ ਬੋਲਦੇ ਆ ਜੀ। ਜੋ ਕਹਿੰਦੇ ਆ ਪੰਜਾਬ ਨੂੰ ਵੱਧ ਅਧਿਕਾਰ ਚਾਹੀਦੇ ਆ, ਉਹ ਕਹਿੰਦੇ ਆ ਪੰਜਾਬ ਦਾ ਹੁਕਮ ਪੰਜਾਬ ਚੋਂ ਜਾਰੀ ਹੋਣਾ ਚਾਹੀਦਾ। ਇਹ ਝੋਲੀ ਚੁੱਕ ਮੁੱਢ ਕਦੀਮ ਤੋਂ ਹੀ ਰਹੇ ਹੈ ਪੰਜਾਬ 'ਚ। ਪਹਿਲਾਂ ਇਹਨਾਂ ਨੇ ਅੰਗਰੇਜ਼ਾਂ ਦਾ ਝੋਲੀ ਬਸਤਰਾ ਚੱਕੀ ਰੱਖਿਆ, ਮੋਢਿਆਂ ਤੇ ਰੱਖ ਛੱਡਿਆ। ਗੋਲੀ ਚੱਲੀ, ਸਿੱਖਾਂ ਦੀ ਸ਼ਹਾਦਤ ਹੋਈ ਜਲਿਆਂ ਵਾਲੇ ਬਾਗ 'ਚ। ਤੇ ਸਾਡੇ ਅੱਜ ਦੇ ਜਿਹੜੇ ਬਹੁਤ ਵੱਡੇ ਆਪਣੇ ਆਪ ਨੂੰ ਅਕਾਲੀ ਨੇਤਾ ਕਹਾਉਂਦੇ ਆ, ਉਹਨਾਂ ਦੇ ਘਰੇ ਜਾ ਕੇ ਜਨਰਲ ਡਾਇਰ ਨੇ ਰੋਟੀਆਂ ਖਾਧੀਆਂ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅਕਾਲੀਆਂ ਨੂੰ ਤੁਸੀਂ ਘੇਰ ਲਿਆ, ਸੁਖਬੀਰ ਨੂੰ ਰਾਵਣ ਦੱਸਿਆ। ਬੀਤੇ ਦਿਨੀ ਲੁਧਿਆਣਾ ਦੇ ਵਿੱਚ ਤੁਹਾਡੇ ਹਲਕਿਆਂ ਦੇ ਵਿੱਚ ਗੱਲ ਕਰ ਲਈਏ, ਉੱਥੇ ਰਾਜੀਵ ਗਾਂਧੀ ਦੇ ਬੁੱਤ ਤੇ ਪਹਿਲਾਂ ਕਾਲਖ ਪੋਤੀ ਜਾਂਦੀ ਹੈ, ਫਿਰ ਇੱਕ ਸਿੱਖ ਵੱਲੋਂ ਕਾਲਖ ਸਾਫ਼ ਕੀਤੀ ਜਾਂਦੀ ਹੈ ਤੇ ਬੜੀ ਵੱਡੀ ਸਿਆਸਤ ਹੋ ਰਹੀ ਹੈ ਉਹਦੇ ਉੱਤੇ। ਕੀ ਕਹਿਣਾ ਚਾਹੁੰਦੇ ਹੋ?
ਅਸਲ 'ਚ ਉਹ ਕਹਿੰਦੇ ਆ ਨਾ ਕਿ ਸੱਚ ਆਖਾਂ ਤੇ ਭਾਂਬੜ ਮੱਚਦਾ ਏ, ਝੂਠ ਆਖਾਂ ਤਾਂ ਤਾਂ ਕੁਝ ਬਚਦਾ ਏ। ਇਹ ਪੁੱਛ ਕੇ ਦੇਖੋ ਬਈ ਰਾਜੀਵ ਗਾਂਧੀ ਦਾ ਬੁੱਤ ਕਿਹਦੇ ਰਾਜ ਭਾਗ 'ਚ ਲੱਗਿਆ? ਸੁਖਵੀਰ ਸਿੰਘ ਬਾਦਲ ਤੇ ਉਹਦੇ ਬਾਪੂ ਦੇ ਰਾਜ ਭਾਗ 'ਚ ਲੱਗਿਆ। ਅੱਜ ਲੋਕਾਂ ਨੂੰ ਲੜਾਉਣ ਲਈ ਕਹਿੰਦੇ ਆ ਬਈ ਅਸੀਂ ਕਿਤੇ ਬੁੱਤ ਪੁਤਲਾ ਨਹੀਂ ਲੱਗਣ ਦੇਣਾ, ਲਵਾਇਆ ਹੀ ਉਹਨਾਂ ਨੇ ਆ। ਜਦੋਂ ਲਵਾਇਆ ਤੁਸੀਂ ਆ ਤੇ ਹੁਣ ਤੁਹਾਨੂੰ ਕਹਿਣ ਲੱਗਿਆ ਸ਼ਰਮ ਆਉਣੀ ਚਾਹੀਦੀ ਹੈ।
ਫਿਰ ਚੌਂਤੀ ਸਾਲ ਬਾਅਦ ਚੌਂਤੀ ਸਾਲ ਬਾਅਦ ਯਾਦ ਕਿਵੇਂ ਆ ਗਈ?
ਚੌਂਤੀ ਸਾਲ ਬਾਅਦ ਅੱਜ ਤੱਕ ਮੈਂ ਉਹ ਉਹ ਪਰਿਵਾਰ ਦੇਖਿਆ, ਦਿੱਲੀ ਗਿਆ ਮੈਂ, ਉਹ ਪਰਿਵਾਰ ਦੇਖਿਆ ਜਿੱਥੇ ਮਾਂ ਵੀ ਵਿਧਵਾ, ਧੀ ਵੀ ਵਿਧਵਾ ਤੇ ਨੂੰਹ ਵੀ ਵਿਧਵਾ, ਪਰ ਸ਼੍ਰੋਮਣੀ ਅਕਾਲੀ ਦਲ ਕਹਿਣ ਤੇ ਕਹਾਉਣ ਵਾਲੇ ਬਾਦਲ ਦੇ ਪਰਿਵਾਰ ਨੇ ਉਹਨਾਂ ਦੀ ਕਦੇ ਗੱਲ ਨਹੀਂ ਕੀਤੀ। ਹੁਣ ਹੁਣ ਜਦੋਂ ਬਿੱਲੀ ਦੇ ਆਪਣੇ ਪੈਰਾਂ ਨੂੰ ਸੇਕ ਲੱਗਦਾ ਨਾ, ਫਿਰ ਪੰਜਾਬੀ 'ਚ ਕਹਿੰਦੇ ਇੱਕ ਵਾਰੀ ਬਲੂੰਗੜੇ ਥੱਲੇ ਲੈ ਲੈਂਦੀ ਹੈ। ਹੁਣ ਉਹ ਬਲੂੰਗੜੇ ਥੱਲੇ ਲੈ ਰਹੇ ਆ, ਕਦੇ ਉੱਥੇ ਕਾਲਕ ਲਵਾਤੀ, ਕਦੇ ਉੱਥੇ ਕਾਲਕ ਲਵਾਤੀ। ਉਹ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦਾ ਵੀ ਜੇ ਤੂੰ ਸੱਚਾ ਸਿੱਖ ਆਂ ਤੂੰ ਲਾ, ਜੇ ਤੂੰ ਸੱਚਾ ਸਿੱਖ ਆਂ ਤੂੰ ਲਾ ਕੇ ਦਿਖਾ, ਤੂੰ ਲੋਕਾਂ ਤੋਂ ਕਿਉਂ ਲਵਾਉਣਾ, ਤੂੰ ਲਾ ਕੇ ਦਿਖਾ। ਉਹਨੇ ਤਾਂ ਕੀਤੀ ਹਰਮੰਦਰ ਸਾਹਿਬ ਦੀ ਬੇਅਦਬੀ, ਤੂੰ ਤੇ ਤੇਰੇ ਬਾਪੂ ਨੇ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਰਿਪੋਰਟਾਂ ਬੋਲਦੀਆਂ। ਰਾਤ ਨੂੰ ਦੋ ਵਜੇ ਸਮੇਧ ਸੈਣੀ ਮੰਡੀ ਟਮਾਟਰ ਵੇਚਣ ਨਹੀਂ ਸੀ ਗਿਆ ਵੀ ਆਪਣੇ ਬਾਪੂ ਨੂੰ ਪੁੱਛਦਾ ਵੀ ਬਾਪੂ ਟਮਾਟਰ ਸਸਤੇ ਵੇਚਦੇ ਆ, ਮੈਂ ਵੇਚਾਂ ਵੇਚਾਂ ਕਿ ਨਾ। ਰਾਤ ਨੂੰ ਬਾਈ ਵਾਰੀ ਕਮਿਸ਼ਨ ਦੀ ਰਿਪੋਰਟ ਬੋਲਦੀ ਹੈ। ਰਾਤ ਨੂੰ ਬਾਈ ਵਾਰੀ ਪ੍ਰਕਾਸ਼ ਸਿੰਘ ਬਾਦਲ ਨਾਲ ਦੋ ਵਜੇ ਦੇ ਨੇੜੇ ਤੇੜੇ ਰਾਤ ਨੂੰ ਦੋ ਵਜੇ ਬਾਈ ਵਾਰ ਟੈਲੀਫੋਨ ਤੇ ਗੱਲਬਾਤ ਹੋਈ। ਮੰਤਾਰ ਬਰਾੜ, ਉਹ ਕਹਿੰਦੇ ਸੱਚ ਸਿਰ ਚੜ੍ਹ ਕੇ ਬੋਲਦਾ, ਉਹ ਕਹਿੰਦਾ ਬਾਦਲ ਸਾਹਿਬ ਦਾ ਹੁਕਮ ਆਇਆ ਤਾਂ ਗੋਲੀ ਚੱਲੀ। ਹੁਣ ਹੋਰ ਗਵਾਹ ਪਤਾ ਨਹੀਂ ਕਿਹੜਾ ਚਾਹੀਦਾ ਅਮਰਿੰਦਰ ਸਿੰਘ ਨੂੰ।
ਸ਼ੁਕਰੀਆ ਸਰ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਬਲਵਿੰਦਰ ਸਿੰਘ ਬੈਂਸ, ਜਿਨ੍ਹਾਂ ਨੇ ਸੁਖਬੀਰ ਨੂੰ ਰਾਵਣ ਦੇ ਨਾਲ ਰਲਾਇਆ ਹੈ, ਸੁਖਬੀਰ ਨੂੰ ਰਾਵਣ ਦੇ ਨਾਲ ਰਲਾਤਾ। ਉਹਨਾਂ ਨੇ ਕਹਿਣਾ ਕਿ ਸੁਖਬੀਰ ਬਾਦਲ ਹੈ ਜੋ ਰਾਵਣ ਦੀ ਆਤਮਾ ਵਾਲਾ ਵਿਅਕਤੀ ਸੀ ਜਾਂ ਹੈ, ਉਹਨਾਂ ਦੇ ਕਰਕੇ ਉਹ ਦੇਸ਼ ਦੀ ਜਿਹੜੀ ਅਮਨ ਸ਼ਾਂਤੀ ਖਰਾਬ ਕਰਨੀ ਚਾਹੁੰਦਾ ਹੈ। ਮੁੱਦਾ ਜਿਹੜਾ ਚੌਂਤੀ ਸਾਲਾਂ ਬਾਅਦ ਯਾਦ ਹੈ, ਰਾਜੀਵ ਗਾਂਧੀ ਵਾਲਾ ਮੁੱਦਾ ਵੀ ਸੁਖਬੀਰ ਦੇ ਇੱਕ ਲਲਕਾਰ ਜਿਹੜੀ ਮਾਰੀ ਹੈ ਕੈਪਟਨ ਨੂੰ, ਉਹ ਸਿਰਫ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਲਈ ਹੈ, ਹੋਰ ਕੁਝ ਨਹੀਂ।